ਕੁਬੇਰ ਮਹਾਰਾਜ ਜੀ ਨੂੰ ਅੰਗੂਰ ਦੇ ਨਾਲ ਸ਼ਹਿਦ ਦਾ ਭੋਗ ਲਗਾਉਣਾ,
ਹੂੰ
ਜਿਹੜੇ ਕਰ ਸਕਦੇ, ਜਿਹੜੇ ਮੰਨਦੇ ਆ, ਕਿਸੇ ਉੱਪਰ ਧੱਕਾ ਨਹੀਂ ਗਾ ਇਹ।
ਠੀਕ ਹੈ।
ਹਲਵਾਈ ਦੇ ਨਾਲ ਦਾ ਕੋਈ ਵੀ ਕੰਮ ਹੈ, ਸਾਊਥ ਡਾਇਰੈਕਸ਼ਨ ਦੇ ਵਿੱਚ ਤੁਸੀਂ ਅਗਨੀ ਦੀ ਫੋਟੋ ਲਾਓ।
ਅੱਜ ਤੋਂ ਲੈ ਕੇ ਦੀਵਾਲੀ ਤੱਕ ਨਵੇਂ ਝਾੜੂ ਨਾ ਲੈ ਕੇ ਆਓ।
ਠੀਕ ਹੈ।
ਦੀਵਾਲੀ ਵਾਲੇ ਦਿਨ ਸਾਰੇ ਘਰ ਦੀ ਸਫਾਈ ਕਰਕੇ, ਦੀਵਾਲੀ ਤੋਂ ਅਗਲੇ ਦਿਨ ਘਰ ਦੀਆਂ ਛੱਤਾਂ ਸਾਫ਼ ਕਰਕੇ ਕੱਚੀ ਲੱਸੀ ਦੇ ਛਿੱਟੇ ਮਾਰਨੇ ਆ।
ਹੂੰ ਹੂੰ
ਅਗਲੇ ਦਿਨ ਦੀਵਾਲੀ ਤੋਂ ਬਿਲਕੁਲ ਛੱਤ ਸਾਫ਼ ਕਰ ਦੇਣੀ ਹੈ, ਕੱਚੀ ਲੱਸੀ ਦੇ ਛਿੱਟੇ ਮਾਰਨੇ ਆ। ਜੋ ਤੁਹਾਡੇ ਘਰ ਪੁਰਾਣੇ ਝਾੜੂ ਪਏ ਆ, ਫਰਸ਼ੀ ਝਾੜੂ, ਦੂਜੇ ਝਾੜੂ, ਪੋਚੇ ਪਏ ਆ, ਬਾਹਰ ਸੁੱਟ ਦੋ।
ਹੂੰ ਦੀਵਾਲੀ ਹੁਣ ਜਿਵੇਂ ਆਉਣ ਵਾਲੀ ਹੈ, ਦੀਵਾਲੀ ਦੇ ਲਈ ਕੋਈ ਜਿਵੇਂ ਤੁਸੀਂ ਆਪਾਂ ਜ਼ਿਕਰ ਕਰ ਰਹੇ ਸੀ ਕੀ ਲੋਕ ਪੂਜਾ ਕਰਦੇ ਆ ਕਿ ਪੈਸਾ ਆਵੇ, ਹੋਰ ਕੁਝ ਕੀ ਹੈਗਾ ਉਪਾਅ?
ਸਭ ਤੋਂ ਪਹਿਲਾਂ ਆਉਣਾ ਹੁਣ ਧਨਤੇਰਸ,
ਜੀ।
ਹਾਂਜੀ।
ਕੁਬੇਰ ਮਹਾਰਾਜ ਦੀ ਪੂਜਾ।
ਹੂੰ ਹੂੰ
ਮੇਰਾ ਇੱਕ ਉਪਾਅ ਆ, ਜੋ ਮੇਰੇ ਗੁਰੂ ਜੀ ਨੇ ਮੈਨੂੰ ਦੱਸਿਆ ਮੈਂ ਕਰਦਾ ਆ ਰਿਹਾ।
ਠੀਕ ਹੈ।
ਮੈਂ ਅੱਜ ਸਾਰਿਆਂ ਵਾਸਤੇ ਸ਼ੋਅ ਕਰਨ ਲੱਗਾ।
ਠੀਕ ਹੈ।
मैं नहीं कहूँगा महा उपाय या इसके ऊपर कोई उपाय नहीं, मैं आपके लिए छोड़ रहा हूँ ਨਾ ਭਰਾਵਾ, ਮੈਂ ਡਰਦਾ।
ਹੂੰ
ਜੋ ਮੈਂ ਕਰਦਾ ਆ ਰਿਹਾ ਤੀਹ ਸਾਲ ਤੋਂ, ਮੈਂ ਟੋਟਲ ਪੇਂਡੂ ਹਾਂ।
ਹਾਂ ਹੂੰ
ਮੈਂ ਬਹੁਤ ਬਲਦ ਵੀ ਚਲਾਏ ਆ, ਵੱਟ ਬੰਨਾ ਵੀ ਪਾਇਆ ਆ।
ਹੂੰ
ਜਦੋਂ ਮੈਂ ਜੋਤਿਸ਼ ਵਿੱਚ ਆ ਗਿਆ, ਮੈਂ ਕਰਨ ਲੱਗ ਪਿਆ। ਮੈਨੂੰ ਪਹਿਲਾਂ ਨਹੀਂ ਪਤਾ ਸੀ। ਮੈਂ ਪੰਜਾਬ ਲਈ ਵੀ ਬੋਲਦਾ ਗੱਲ ਚ ਪਾਈ ਆ, ਜਿੰਦੇ ਨਾਲ ਵੱਟਾਂ ਵੀ ਪਾਈਆਂ ਆ।
ਹੂੰ
ਸਭ ਤੋਂ ਪਹਿਲਾਂ ਹੁਣ ਧੰਨ ਦੇ ਸਹਾਰੇ ਹੀ ਆ।
ਠੀਕ ਹੈ।
ਇੱਕ ਕੁਬੇਰ ਮਹਾਰਾਜ ਦੀ ਮੂਰਤੀ ਲੈ ਕੇ ਆਓ ਬਰਾਸ ਦੀ, ਬਰਾਸ ਦੀ।
ਠੀਕ ਠੀਕ ਹੈ।
ਧਨਤੇਰਸ ਵਾਲੇ ਦਿਨ ਉਹ ਇੱਕ ਲਗਨ ਹੁੰਦਾ ਵੀ ਇੰਨੇ ਤੋਂ ਇੰਨਾ ਕੁਬੇਰ ਮਹਾਰਾਜ ਦੀ ਪੂਜਾ ਆ, ਉਹ ਜੰਤਰੀ ਲੱਗ ਜੂ ਪਤਾ।
ਹੂੰ
ਇੱਕ ਕੁਬੇਰ ਮਹਾਰਾਜ ਦੀ ਮੂਰਤੀ ਲੈ ਕੇ ਆਓ ਬਰਾਸ ਦੀ, ਛੋਟੀ ਮਿਲ ਜਾਂਦੀ ਪੰਜਾਹ ਸੌ ਰੁਪਏ ਦੀ। ਇੱਕ ਸੁੱਚਾ ਥਾਲ ਲੈ ਲਓ, ਘਰ 'ਚ ਕੋਈ ਥਾਲ ਪਿਆ ਆ, ਥੋੜ੍ਹੇ ਫੁੱਲ, ਅੰਗੂਰ ਹਰੇ, ਇੱਕ ਛੋਟੀ ਸ਼ਹਿਦ ਦੀ ਸ਼ੀਸ਼ੀ, ਹੱਦ ਸੌ ਰੁਪਏ ਦਾ ਖਰਚਾ ਆ।
ਹੂੰ ਠੀਕ ਹੈ।
ਇੱਕ ਵੱਡਾ ਦੀਆ ਸਰੋਂ ਤੇਲ ਦੀ ਜੋਤ ਜਗਾ ਉੱਥੇ। ਕੁਬੇਰ ਮਹਾਰਾਜ ਜੀ ਨੂੰ ਅੰਗੂਰ ਦੇ ਨਾਲ ਸ਼ਹਿਦ ਦਾ ਭੋਗ ਲਗਾਉਣਾ,
ਹੂੰ
ਜਿਹੜੇ ਕਰ ਸਕਦੇ, ਜਿਹੜੇ ਮੰਨਦੇ ਆ, ਕਿਸੇ ਉੱਪਰ ਧੱਕਾ ਨਹੀਂ ਗਾ ਇਹ।
ਠੀਕ ਹੈ।
ਉਹ ਜਿੰਨੇ ਚਿਰ ਉਹ ਲਗਨ ਆ, ਉਹਦੇ ਵਿੱਚ ਆਪਣਾ ਜੋ ਨਿਤਨੇਮ ਤੁਸੀਂ ਕਰ ਸਕਦੇ ਆ। ਇਹ ਲਾਜ਼ਮੀ ਨਹੀਂ ਕੁਬੇਰ ਜੀ ਦੇ ਵਿੱਚ ਪਿੱਛੇ ਪੈਣਾ, ਜੋ ਤੁਹਾਡਾ ਗੁਰੂ ਮਹਾਰਾਜ ਦੇਵੀ ਦੇਵਤਾ ਤੁਹਾਡੇ ਦਿਲ 'ਚ ਵਸਿਆ ਆ, ਜੋ ਘੰਟਾ ਡੇਢ ਘੰਟਾ ਲੱਗਣਾ, ਉਹ 'ਚ ਦੀ ਪੂਜਾ ਕਰੋ, ਉਪਾਸਨਾ ਕਰੋ, ਗੁਰੂ ਮਹਾਰਾਜ ਆਪਣੀ ਬਿਰਤੀ ਜੋੜੋ।
ਠੀਕ ਹੈ। ਹੂੰ ਹੂੰ
ਛੋਟਾ ਜਿਹਾ ਉਪਾਅ ਆ, ਅਗਲੀ ਦੀਵਾਲੀ ਤੱਕ ਤੁਹਾਨੂੰ ਕਹੋਗੇ ਸਾਡੇ ਘਰ ਕੰਮ ਕਾਰ ਜਿਹੜਾ ਚੱਲਦਾ ਸੀ ਉਹ ਫਾਸਟ ਹੋ ਗਿਆ, ਜਿਹੜੇ ਸਾਡੇ ਰੁਕੇ ਕੰਮ ਸੀ ਉਹ ਚੱਲ ਪਏ ਆ।
ਹੂੰ
ਸੌ ਰੁਪਏ ਦਾ ਉਪਾਅ ਆ, ਫਾਇਦਾ ਬਹੁਤ ਆ। ਇੱਕ ਹੋਰ ਉਪਾਅ ਆ ਦੀਵਾਲੀ ਤੇ।
ਹੂੰ
ਦੱਸੋ ਵਾਸਤੂ ਤੇ ਕੀ ਕਰਨ?
ਵਾਸਤੂ ਦੇ ਨਾਲ ਤੁਸੀਂ ਤੁਹਾਡਾ ਕਈ ਵਾਰੀ ਹੋਟਲ ਦਾ ਕੰਮ ਹੈ, ਢਾਬੇ ਦਾ ਕੰਮ ਹੈ, ਬੇਕਰੀ ਹੈ, ਹਲਵਾਈ ਦੇ ਨਾਲ ਦਾ ਕੋਈ ਵੀ ਕੰਮ ਹੈ, ਸਾਊਥ ਡਾਇਰੈਕਸ਼ਨ ਦੇ ਵਿੱਚ ਤੁਸੀਂ ਅਗਨੀ ਦੀ ਫੋਟੋ ਲਾ ਲਓ।
ਹੂੰ ਅੱਛਾ।
ਇਹ ਦੀਵਾਲੀ ਤੇ ਪੂਜਾ ਕਰਨ ਤੋਂ ਬਾਅਦ ਅਗਨੀ ਦੀ ਫੋਟੋ ਲਾ ਦਿਓ।
ਹੂੰ।
ਜੇ ਤੁਹਾਡਾ ਕੋਈ ਐਦਾਂ ਦਾ ਕੰਮ ਹੈ, ਕੰਸਟਰਕਸ਼ਨ ਦਾ ਕੰਮ ਹੈ, ਸੀਮੈਂਟ ਦੀ ਦੁਕਾਨ ਹੈ, ਬਜਰੀ ਦੀ ਦੁਕਾਨ ਹੈ, ਕੋਈ ਵੀ ਕੰਸਟਰਕਸ਼ਨ ਦਾ ਕੰਮ ਹੈ, ਉਦੋਂ ਤੁਸੀਂ ਇੱਕ ਪਹਾੜਾਂ ਦੀ, ਹਿਲਸ ਦੀ ਹਿਲਸ ਦੀ ਫੋਟੋ ਨਾਰਥ ਵਿੱਚ ਲਗਾ ਲਓ। ਇਹ ਦੀਵਾਲੀ ਦੇ ਉਪਾਅ ਬਹੁਤ ਅੱਛੀ ਰੈਮਡੀ ਹੈ।
ਹੂੰ।
ਤੁਹਾਡਾ ਜਿਹੜਾ ਕੰਮ ਹੈ, ਬਿਜ਼ਨਸ ਹੈ, ਸਾਰਾ ਸਾਲ ਬਹੁਤ ਅੱਛਾ ਚੱਲੂਗਾ। ਠੀਕ ਹੈ। ਈਸਟ ਡਾਇਰੈਕਸ਼ਨ, ਜੇ ਤੁਸੀਂ ਰਾਜਨੀਤੀ ਚੋਂ ਕਿਸੇ ਐਦਾਂ ਦੇ ਕਮਿਊਨਿਟੀ ਨਾਲ ਜੁੜੇ ਹੋਏ ਹੋ ਜਿੱਥੇ ਪੂਰਾ ਇੱਕ ਤੁਹਾਡਾ ਇੱਕ ਯੂਨਿਟੀ ਬਣੀ ਹੁੰਦੀ ਹੈ, ਹੈ ਨਾ, ਕੋਈ ਸਲਾਹਕਾਰ ਹੋ, ਤੁਸੀਂ ਆਪਣੇ ਪੂਰੇ ਪਰਿਵਾਰ ਦੀ ਇੱਕ ਫੋਟੋ ਬਣਾਓ, ਗੋਲਡਨ ਫਰੇਮ ਦੇ ਵਿੱਚ ਈਸਟ ਡਾਇਰੈਕਸ਼ਨ ਦੇ ਵਿੱਚ ਲਾ ਦਿਓ।
ਹੂੰ।
ਨਾਰਥ ਨੂੰ ਮਜ਼ਬੂਤ ਕਰੋ, ਉੱਥੇ ਤੁਸੀਂ ਪਾਣੀ ਦਾ ਝਰਨਾ ਦੀਵਾਲੀ ਤੇ ਬਲੂ ਕਲਰ ਦਾ, ਲਾਈਟ ਬਲੂ ਕਲਰ ਦਾ ਲਗਾ ਸਕਦੇ ਹੋ।
ਹੂੰ।
ਜਿਨ੍ਹਾਂ ਦਾ ਕੰਮ ਜਾਂ ਠੇਕਾ ਹੈ ਸ਼ਰਾਬ ਦਾ, ਪਾਣੀ ਦਾ ਕੰਮ ਹੈ, ਦੁੱਧ ਦਾ ਕੰਮ ਹੈ, ਡਾਇਰੀ ਹੈ, ਐਦਾਂ ਦਾ ਕੁਝ ਵੀ ਉਹਨਾਂ ਦਾ ਕੰਮ ਹੈ ਲਿਕੁਇਡ ਦਾ, ਉਹ ਨਾਰਥ ਨੂੰ ਸਟਰੋਂਗ ਕਰ ਲੈਣ। ਸਾਰਾ ਸਾਲ ਪੈਸੇ ਦੀ ਆਮਦਨ ਝੋਲੀਆਂ ਭਰ ਭਰ ਕੇ ਆਓ।
ਹੂੰ। ਤੇ ਉਹ astrology ਦੇ ਹਿਸਾਬ ਨਾਲ, ਹਾਂ।
ਜਦੋਂ ਧਨਤੇਰਸ ਆ, ਜਿਹੜੇ ਮੰਨਦੇ ਆ, ਮਿੱਟੀ ਦੀ ਮੂਰਤੀ ਲੈਣ ਗਣੇਸ਼ ਜੀ ਤੇ ਲక్ష్ਮੀ ਜੀ, ਕੱਚੀ ਮਿੱਟੀ ਦੀ ਮੂਰਤੀ ਹੋਵੇ ਨਾ, ਕਿਆ
ਹਾਂ,
ਹੂੰ
ਬੱਲੇ ਬੱਲੇ, ਮਿੱਟੀ ਕੱਚੀ ਦੀ ਮੂਰਤੀ
ਹੂੰ।
ਧਨਤੇਰਸ ਵਾਲੇ ਦਿਨ ਉਹ ਖਰੀਦਣ।
ਠੀਕ ਹੈ।
ਉਹ ਦਿਨ ਹੀ ਉਹ ਕੁਬੇਰ ਮਹਾਰਾਜ ਦੀ ਪੂਜਾ ਟਾਈਮ ਰੱਖਣ।
ਹੂੰ।
ਜਿਸ ਦਿਨ ਦੀਵਾਲੀ ਆ, ਸਾਰਿਆਂ ਵਾਸਤੇ ਇੱਕ ਪਾਇਆ ਇਹ, ਅੱਜ ਤੋਂ ਲੈ ਕੇ ਦੀਵਾਲੀ ਤੱਕ ਨਵੇਂ ਝਾੜੂ ਨਾ ਲੈ ਕੇ ਆਓ।
ਠੀਕ ਹੈ।
ਦੀਵਾਲੀ ਵਾਲੇ ਦਿਨ ਸਾਰੇ ਘਰ ਦੀ ਸਫਾਈ ਕਰਕੇ, ਦੀਵਾਲੀ ਤੋਂ ਅਗਲੇ ਦਿਨ ਘਰ ਦੀਆਂ ਛੱਤਾਂ ਸਾਫ਼ ਕਰਕੇ ਕੱਚੀ ਲੱਸੀ ਦੇ ਛਿੱਟੇ ਮਾਰਨੇ ਆ।
ਹੂੰ। ਹੂੰ।
ਅਗਲੇ ਦਿਨ ਦੀਵਾਲੀ ਤੋਂ ਬਿਲਕੁਲ ਛੱਤ ਸਾਫ਼ ਕਰ ਦੇਣੀ ਹੈ, ਕੱਚੀ ਲੱਸੀ ਦੇ ਛਿੱਟੇ ਮਾਰਨੇ ਆ। ਜੋ ਤੁਹਾਡੇ ਘਰ ਪੁਰਾਣੇ ਝਾੜੂ ਪਏ ਆ, ਫਰਸ਼ੀ ਝਾੜੂ, ਦੂਜੇ ਝਾੜੂ, ਪੋਚੇ ਪਏ ਆ, ਬਾਹਰ ਸੁੱਟ ਦਿਓ, ਨਵੇਂ ਝਾੜੂ ਲਾ ਲਓ।
ਹੂੰ। ਦੀਵਾਲੀ ਤੋਂ ਅਗਲੇ ਦਿਨ।
ਹਾਂਜੀ।
ਹੂੰ।
ਧਨਤੇਰਸ ਦੇ ਲੋਕੀ ਕਹਿੰਦੇ ਜੀ ਸੋਨਾ ਖਰੀਦੋ,
ਹਾਂ।
ਹੂੰ
ਇੱਕ ਇਹ ਵੀ ਉਪਾਅ ਜ਼ਰੂਰੀ ਆ। ਜਿਹਨਾਂ ਮੇਰੇ ਭੈਣ ਭਰਾ ਕੋਲ ਸੋਨਾ ਹੁਣ ਸਵਾ ਲੱਖ ਚਲ ਗਿਆ, ਨਹੀਂ ਖਰੀਦ ਸਕਦੇ, ਧਨਤੇਰਸ ਵਾਲੇ ਦਿਨ ਗਲਤੀ ਨਾਲ ਵੀ ਕੋਈ ਲੋਹੇ ਦੀ ਚੀਜ਼, ਗਲਾਸ, ਬਰਤਨ ਜਾਂ ਸਟੀਲ ਦੇ ਬਰਤਨ ਨਾ ਲੈ ਕੇ ਆਉਣਾ।
ਹੂੰ। ਹੂੰ। ਠੀਕ ਹੈ।
ਸਟੀਲ ਰਾਹੂ ਆ।
ਹੂੰ।
ਤੁਹਾਡੇ ਕੋਲ ਨਹੀਂ ਹਿੰਮਤ ਆ ਗਈ, ਵਿਚਾਰੇ ਦੁਖੀ ਹੁੰਦਾ ਬੰਦਾ, ਪਿੱਤਲ ਦਾ ਗਲਾਸ ਹੀ ਲੈ ਆਓ, ਕੌਲੀ ਲੈ ਆਓ,
ਹੂੰ। ਠੀਕ ਹੈ।
ਹੂੰ ਪਿੱਤਲ ਦਾ ਕੁਝ ਵੀ ਲਿਆਓ।
ਪਿੱਤਲ ਲੈ ਆਓ, ਉਹ ਵੀ ਸੋਨੇ ਦਾ ਕੰਮ ਕਰੂਗਾ। ਧਨਤੇਰਸ ਵਾਲੇ ਦਿਨ ਨਮਕ ਜ਼ਰੂਰ ਲੈ ਕੇ ਆਓ, ਨਵੇਂ ਝਾੜੂ ਵੀ ਲੈ ਕੇ ਆਓ
ਹੂੰ
ਧਨਤੇਰਸ ਵਾਲੇ ਦਿਨ।
ਧਨਤੇਰਸ ਵਾਲੇ ਦਿਨ।
ਧਨਤੇਰਸ ਨੂੰ ਪਿੱਤਲ ਖਰੀਦਣਾ ਬਹੁਤ ਸ਼ੁਭ ਹੈ।
ਔਰ ਦੀਵਾਲੀ ਦਾ ਇੱਕ ਹੋਰ ਉਪਾਅ ਆ,
ਹੂੰ।
ਇਹ ਮੈਂ ਨਹੀਂ ਬਣਾਏ, ਮਹਾ ਉਪਾਅ ਨਹੀਂ, ਮੇਰੇ ਗੁਰੂਆਂ ਨੇ ਦੱਸੇ ਆ।
ਦੀਵਾਲੀ ਦਿਨ ਬਹੁਤ ਲੋਕੀ ਆਪਣੀ ਪੂਜਾ ਕਰਦੇ ਆ, ਰਾਤ ਨੂੰ ਕਰਦੇ ਆ।
ਹੂੰ ਹਾਂਜੀ ਹਾਂਜੀ।
ਸੁੱਕਾ ਧਨੀਆ ਲਓ, ਇਹ ਸਾਰਿਆਂ ਵਾਸਤੇ ਆ, ਕੋਈ ਮੰਨੇ ਨਾ ਮੰਨੇ ਉਹਲੀ ਵੀ, ਜਿਹੜੇ ਉਹਦਾ ਸੁਣਦੇ ਪਏ ਵੀ ਆ।
ਠੀਕ ਹੈ।
ਸੁੱਕਾ ਧਨੀਆ ਲੈ ਲਓ। ਦੀਵਾਲੀ ਵਾਲੇ ਦਿਨ ਤੁਸੀਂ ਦਸ, ਪੰਦਰਾਂ, ਵੀਹ ਮਿੰਟ ਜੋ ਆਪਣੇ ਗੁਰੂ ਮਹਾਰਾਜ ਨਾਲ ਤੁਹਾਡੀ ਬਿਰਤੀ ਜੁੜਦੀ ਜੋੜੋ।
ਹੂੰ
ਉਹ ਰਾਤ ਨੂੰ ਧਨੀਆ ਗਮਲਿਆਂ 'ਚ ਜਾਂ ਕਿਤੇ ਕਿਆਰੀ ਬਣੀ ਹੋਵੇ, ਕੱਚੀ ਜਗ੍ਹਾ ਮਿੱਟੀ ਕਿਆਰੀ ਨਹੀਂ ਬਣੀ ਹੁੰਦੀ, ਉਹ 'ਚ ਖਿਲਾਰ ਦਿਓ।
ਹੂੰ ਠੀਕ ਹੈ।
ਧਨੀਆ ਜਿੱਦਾਂ ਜਿੱਦਾਂ ਉੱਗੂਗਾ, ਨਿਕਲੂਗਾ ਬਾਹਰ, ਵਧੂਗਾ, ਤੁਹਾਡੀ ਵੀ ਤਰੱਕੀ ਉੱਦਾਂ ਉੱਦਾਂ ਹੋਊਗੀ, ਹੰਡਰਡ ਪਰਸੈਂਟ ਆ।
ਹੂੰ
ਹੁਣ ਲੋਕਾਂ ਨੇ ਕਮੈਂਟ ਕਰਨਾ ਧਨੀਆ ਨਾਲ ਕੁਛ ਹੋ ਜਾਊਗਾ, ਇਹ ਮੈਂ ਨਹੀਂ ਬਣਾਇਆ,
ਹੂੰ
ਨਾਲੇ ਉਹਨਾਂ ਨੇ ਬੀਜ ਵੀ ਲੈਣਾ।
ਇਹ ਮੈਂ ਨਹੀਂ ਬਣਾਇਆ, ਇਹ ਪ੍ਰਥਾ ਆ। ਮੈਨੂੰ ਬਾਨਵੇਂ ਤੋਂ ਮੇਰੇ ਗੁਰੂ ਮਹਾਰਾਜ ਨੇ ਦੱਸਿਆ, ਅੱਜ ਤੱਕ ਮੈਂ ਕਰਦਾ ਆ ਰਿਹਾ ਆ।
ਬਿਲਕੁਲ, ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਰਜਿੰਦਰ ਬਿੱਟੂ ਜੁੜੇ ਸੀ ਔਰ ਡਾਕਟਰ ਸਿੰਮੀ ਸ਼ਰਮਾ ਜੁੜੇ ਸੀ। ਮੈਨੂੰ ਲੱਗਦਾ ਕਿ ਵਾਸਤੂ ਤੇ ਜੋਤਿਸ਼ ਦੇ ਜਿਹੜੇ ਤੁਸੀਂ ਉਪਾਅ ਨੇ, ਤੁਸੀਂ ਸੁਣੇ ਨੇ ਗੱਲਾਂ ਬਾਤਾਂ, ਔਰ ਬਹੁਤ ਤਰ੍ਹਾਂ ਦੇ ਮਿੱਥ ਨੇ ਜਿਹੜੇ ਤੁਹਾਡੇ ਮਨ ਦੀਆਂ ਭਾਂਤੀਆਂ, ਬਹੁਤ ਤਰ੍ਹਾਂ ਦੇ ਤੁਹਾਡੇ ਮਨ ਦੇ ਵਿੱਚ ਜਿਹੜੇ ਸਵਾਲ ਸੀਗੇ, ਉਹਨਾਂ ਦਾ ਵੀ ਜਵਾਬ ਮਿਲਿਆ ਹੋਵੇਗਾ। ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ ਔਰ ਆਪਣੀ ਜਿਹੜੀ ਇਹ ਨੇਕ ਜਿਹੜੀ ਸਲਾਹ ਲੋਕਾਂ ਨੂੰ ਦੇਣ ਲਈ। ਧੰਨਵਾਦ।